ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਵਿਕਾਸ ਦੇ ਨਾਮ ਤੇ ਦਰਖਤ ਕੱਟੇ ਜਾਂਦੇ ਹਨ, ਪਰ ਸਰਕਾਰ ਤੇ ਵਿਭਾਗਾਂ ਵੱਲੋਂ ਉਹਨਾਂ ਦੀ ਥਾਂ ਨਵੇਂ ਪੌਦੇ ਨਹੀਂ ਲਗਾਏ ਜਾਂਦੇ, ਜਿਸ ਨਾਲ ਸਾਡਾ ਵਾਤਾਵਰਣ ਦੂਸ਼ਿਤ ਹੁੰਦਾ ਹੈ ਅਤੇ ਗਰਮੀਆਂ ਵਿੱਚ ਸਾਨੂੰ ਏਸੀ ਜਾਂ ਫਿਰ ਦਰਖਤ ਯਾਦ ਆਉਂਦੇ ਹਨ। ਗੱਲ ਕਰਦੇ ਹਾਂ ਰਾਮ ਤੀਰਥ ਰੋਡ ਦੀ, ਜਿੱਥੇ ਸੜਕਾਂ ਨੂੰ ਖੁੱਲ੍ਹਾ ਕੀਤਾ ਗਿਆ ਪਰ ਸੜਕ ਦੇ ਕਿਨਾਰੇ ਜਾਂ ਡਿਵਾਈਡਰ 'ਚ ਪੌਦੇ ਨਹੀਂ ਲਗਾਏ ਗਏ। ਲੋਕਾਂ ਨੇ ਮੰਗ ਕੀਤੀ ਹੈ ਕਿ ਸੰਬੰਧਿਤ ਵਿਭਾਗ ਫੁੱਲ ਅਤੇ ਫਲਦਾਰ ਪੌਦੇ ਲਗਾਏ, ਜਿਸ ਨਾਲ ਵਾਤਾਵਰਣ ਨੂੰ ਸੰਭਾਲਿਆ ਜਾ ਸਕੇ।
ਭਾਜੀ, ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਜਦੋਂ ਸ਼- ਸੜਕ ਚੌੜੀ ਕੀਤੀ ਗਈ ਆ, ਉਦੋਂ ਸਾਰੇ ਦਰਖਤ ਵੱਢ ਦਿੱਤੇ ਗਏ ਆ ਤੇ ਇਸ ਕਰਕੇ ਇਸ ਇਸ ਰੋਡ ਦੇ ਉੱਤੇ ਇੱਕ ਵੀ ਦਰਖਤ ਨਹੀਂ ਹੈਗਾ ਹੁਣ। ਤੇ ਦਰਖਤ ਅ, ਛਾਂਦਾਰ ਹੀ ਲੱਗਣ ਤੇ ਫਿਰ ਹੀ ਇਹਦਾ ਫਾਇਦਾ, ਨਹੀਂ ਤੇ ਨਹੀਂ ਕੋਈ ਕੋਈ ਫਾਇਦਾ ਨਹੀਂ ਹੈ। ਛਾਂਦਾਰ ਦਰਖਤ ਲਾਏ ਜਾਣੇ ਚਾਹੀਦੇ ਆ। ਇਹ ਹੁਣ ਅ, ਜਿਹੜੀ ਜ਼ਿੰਮੇਵਾਰੀ ਹੈਗੀ ਉਹ ਸਰਕਾਰ ਦੀ ਹੈਗੀ ਹੈ। ਜੇ ਪ- ਪੁੱਟਣ ਦੇ, ਜੇ ਉਹਨੂੰ ਕੱਟਣ ਦੀ ਜ਼ਿੰਮੇਵਾਰੀ ਜਦੋਂ ਲਈ ਤੇ ਉਹ ਬਾਅਦ ਵਿੱਚ ਲਗਾਉਣ ਦੀ ਵੀ ਤੇ ਸਰਕਾਰ ਦੀ ਜ਼ਿੰਮੇਵਾਰੀ, ਲਾਉਣੇ ਕਿਸੇ ਹੋਰ ਦੇ ਥੋੜ੍ਹਾ ਆ ਕੇ।
ਰਾਮ ਤੀਰਥ ਰੋਡ, ਪਿੰਡ ਮਾਹਲ ਜੀ, ਜਿਹਦੀ ਕਿ ਸੜਕ ਦੀ ਉਸਾਰੀ ਹੋਏ ਨੂੰ ਅੱਜ ਢਾਈ ਸਾਲ ਹੋ ਗਏ ਆ, ਲੇਕਿਨ ਇਹਦੇ ਵਿੱਚ ਡਿਵਾਈਡਰਾਂ ਦੇ ਉੱਤੇ ਕੋਈ ਹਰਿਆਲੀ ਦਾ ਕੋਈ ਬੂਟਾ ਵਗੈਰਾ ਨਹੀਂ ਨਜ਼ਰ ਆ ਰਿਹਾ ਜੀ। ਬਾਕੀ ਹੋਰ ਪ੍ਰਸ਼ਾਸਨ ਨੂੰ ਵਗੈਰਾ ਨੂੰ ਸਭ ਨੂੰ ਹਰ ਇੱਕ ਦੀ ਜਿਸ ਤਰ੍ਹਾਂ ਵੀ ਆ ਆਪਣੀ ਹੋਂਦ ਦੇ ਵਿੱਚ ਆਪਾਂ ਸੂਚਨਾ ਦਿੰਦੇ ਹਾਂ ਇਹਨਾਂ ਨੂੰ ਵੀ ਹਾਂ, ਇਹਦੇ ਵੱਲ ਧਿਆਨ ਵੱਧ ਤੋਂ ਵੱਧ ਦਿੱਤਾ ਜਾਏ ਅਤੇ ਇਹ ਜਿਹੜੇ ਬੂਟੇ ਨੇ ਸੋਹਣੇ ਸੋਹਣੇ ਜਿਸ ਤਰ੍ਹਾਂ ਵੀ ਆ ਉਹ ਲਗਾਏ ਜਾਣ, ਜਿਹਦੇ ਨਾਲ ਕਿ ਇੱਕ ਗਰਮੀ ਦਾ ਤੋਂ ਰਾਹਤ ਮਿਲੇਗੀ, ਇੱਕ ਉਹ ਵੀ ਸਿਹਤ ਵਿਭਾਗ ਵੱਲੋਂ ਜ਼ਿੰਦਗੀ ਦੇ ਉਹ ਵੀ ਤੰਦਰੁਸਤੀ ਮਿਲੇਗੀ।
ਵਿਕਾਸ ਦੇ ਨਾਂ ਤੇ ਸੜਕਾਂ ਚੌੜੀਆਂ ਕਰਨ ਦੇ ਨਾਂ ਤੇ ਲੱਖਾਂ ਹਜ਼ਾਰਾਂ ਪੌਦੇ ਕੱਟੇ ਜਾ ਰਹੇ ਨੇ, ਪਰ ਉਹਨਾਂ ਦੀ ਥਾਂ ਤੇ ਨਵੇਂ ਪੌਦੇ ਜਿਹੜੇ ਨੇ ਨਹੀਂ ਲਗਾਏ ਜਾ ਰਹੇ ਨੇ, ਜਿਸ ਕਾਰਨ ਟੈਂਪਰੇਚਰ ਵੱਧਦਾ ਹੀ ਜਾ ਰਿਹਾ ਹੈ ਤੇ ਗਰਮੀ ਆਪਣੇ ਰੰਗ ਦਿਖਾ ਰਹੀ ਹੈ। ਸੋ ਜੇਕਰ ਗਰਮੀ ਤੋਂ ਬਚਣਾ ਹੈ ਤਾਂ ਹਰ ਇੱਕ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਹੋਵੇਗੀ। ਇਸ ਵਕਤ ਅਸੀਂ ਰਾਮ ਤੀਰਥ ਰੋਡ ਤੇ ਮੌਜੂਦ ਹਾਂ, ਜਿੱਥੇ ਸੜਕ ਚੌੜੀ ਤਾਂ ਕੀਤੀ ਗਈ, ਡਿਵਾਈਡਰ ਵੀ ਬਣਾਇਆ ਗਿਆ, ਪਰ ਸੰਬੰਧਿਤ ਵਿਭਾਗ ਵੱਲੋਂ ਇੱਕ ਵੀ ਪੌਦਾ ਨਹੀਂ ਲਗਾਇਆ ਗਿਆ। ਸੋ ਜ਼ਰੂਰਤ ਹੈ ਕਿ ਸੰਬੰਧਿਤ ਵਿਭਾਗ ਇਸ ਵੱਲ ਧਿਆਨ ਦੇਵੇ ਤੇ ਇਸ ਡਿਵਾਈਡਰ ਦੇ ਅੰਦਰ ਵੀ ਪੌਦੇ ਲਗਾਏ ਤਾਂ ਜੋ ਥੋੜ੍ਹੀ ਬਹੁਤ ਰਾਹਤ ਮਿਲ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।